ਲੈ ਵੀ ਮਿੱਤਰੋ, ਅੱਜ ਆਪਾਂ ਆਏ ਆ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ। ਅੱਜ ਆਪਾਂ ਲੱਗੇ ਸੀਗੇ ਸਪਰੇਅ ਕਰਾਉਣ। ਸਪਰੇਅ ਕਰਾਉਂਦੇ ਮੈਂ ਕਿਹਾ ਵੀ ਆਪਾਂ ਇਹਦੀ ਵੀਡੀਓ ਕਰੀਏ, ਕਿਉਂਕਿ ਵੀਡੀਓ ਕਰਨ ਦਾ ਮਕਸਦ ਬਾਈ ਇੱਕ ਆ ਵੀ ਮੈਂ ਕਹਿੰਦਾ ਵੀ ਜਿੰਨੀ ਤਰੱਕੀ ਆਪਾਂ ਨੇ ਹੁੰਦੀ ਦੇਖੀ ਆ ਨਾ 82 83 ਵਾਲਿਆਂ ਨੇ, ਉਨੀ ਤਰੱਕੀ ਨਹੀਂ ਕਿਸੇ ਨੇ ਹੁੰਦੀ ਦੇਖੀ ਹੋਣੀ। ਕਿਉਂਕਿ ਦੇਖੋ, ਮੇਰਾ 82 83 ਦਾ ਜਨਮ ਆ, ਵੀ ਉਸ ਸਮੇਂ ਦੇ ਵਿੱਚ ਵੀ ਲੋਕ ਕਣਕਾਂ ਗੁੱਡਦੇ ਹੁੰਦੇ ਤੇ ਕੁਛ ਕੁਛ ਵੀ ਜਦੋਂ ਰੇਹ ਪਾਉਣਾ, ਉਸ ਸਮੇਂ ਬਾਬੇ ਨੇ ਨਾ ਇੱਕ ਸਾਡੇ ਬਾਬਾ ਜੀ ਨੇ, ਬਾਪੂ ਨੇ ਉਹ ਦੇ ਦੇਣਾ ਰੇਹ 'ਚ ਮਿਲਾ ਕੇ ਇੱਕ, ਜਿੱਥੇ ਗੁੱਲੀ ਡੰਡਾ ਹੁੰਦਾ ਤਾ, ਅੱਵਲ ਤਾਂ ਹੁੰਦਾ ਘੱਟ, ਬਹੁਤ ਘੱਟ ਗੁੱਲੀ ਡੰਡੇ ਹੁੰਦੇ ਤੇ ਉਹ ਮਿਲਾ ਕੇ ਦੇ ਦੇਣਾ, ਡੱਬਾ ਜਿਹਾ ਦੇ ਦੇਣਾ ਵੀ ਇਹਨੂੰ ਰੇਹ ਦੇ ਵਿੱਚ ਪਾ ਦਿਓ ਪਾਊਡਰ ਜਿਹਾ, ਵੀ ਮਾਰ ਦਿਓ ਗੁੱਲੀ ਡੰਡਾ, ਮਰ ਜਾਊਗਾ। ਬਾਈ ਉਹ ਗੁੱਲੀ ਡੰਡੇ ਨੂੰ ਵਿਛਾ ਕੇ ਰੱਖ ਦਿੰਦਾ ਹੁੰਦਾ ਸੀਗਾ। ਕਿੰਨਾ ਕੁ ਇੱਕ ਡੱਬਾ ਜਿਹਾ ਪਾਉਂਦੇ ਹੁੰਦੇ ਸੀਗੇ ਥੈਲੇ ਦੇ ਵਿੱਚ, ਉਹੀ ਮਾਰ ਦਿੰਦਾ ਹੁੰਦਾ ਸੀਗਾ। ਉਹ ਮਾੜੀ ਮੋਟੀ ਦਵਾਈ ਹੁੰਦੀ ਤੀ, ਕੋਈ ਇਹ ਨਹੀਂ ਤੀ ਵੀ ਕੋਈ ਬਹੁਤ ਜ਼ਿਆਦਾ ਖਤਰਨਾਕ ਹੁੰਦੀ ਤੀ। ਦੇਖੋ ਕਿੰਨਾ ਕਹਿੰਦੇ ਵੀ ਜਿਵੇਂ ਨਸ਼ੇ ਤੇ ਲੱਗ ਜਾਂਦੀ ਹੈ ਹਰੇਕ ਚੀਜ਼ ਬਈ। ਉਦੋਂ ਬਾਅਦ ਫੇਰ ਜਦ ਗੁੱਲੀ ਡੰਡਾ ਉਹਦੇ ਮਰਨ ਤੋਂ ਬਾਅਦ ਹਟ ਗਿਆ, ਫੇਰ ਬਾਈ ਪਹਿਲੀ ਦਵਾਈ ਆਈ ਲੀਡਰ। ਮੇਰੇ ਚੰਗੀ ਤਰ੍ਹਾਂ ਯਾਦ ਆ, ਜਦੋਂ ਲੀਡਰ ਦਵਾਈ ਆਈ ਨਾ, ਤਾਂ ਸਾਡੇ ਨਾ ਇੱਕ ਖੇਤ ਦੇ ਵਿੱਚ ਬਹੁਤ ਜ਼ਿਆਦਾ ਗੁੱਲੀ ਡੰਡਾ। ਸਾਡੇ ਚਾਚੇ ਤਾਏ ਹੱਸਦੇ ਹੁੰਦੇ ਤੇ ਕਹਿੰਦੇ ਵੀ ਐਂ ਤਾਂ ਕਣਕ ਦਿਖਦੀ ਆ ਮਾੜੀ ਮੋਟੀ, ਕਹਿੰਦੇ ਵੀ ਇਹਨੂੰ ਵੀ ਕੋਈ ਦਵਾਈ ਮਾਰ ਦੂਗੀ। ਕਹਿੰਦੇ ਵੀ ਇੱਕ ਦਵਾਈ ਆਈ ਆ ਵੀ ਉਹ ਨਹੀਂ ਛੱਡਦੀ ਹੈਗੀ। ਬਾਈ ਜਦੋਂ ਅਸੀਂ ਨੇ ਫਿਰ ਲੀਡਰ ਪਾਈ ਦਵਾਈ, ਬਸ ਬਾਈ ਉਹਨੇ ਇਕੱਲਾ ਖੇਤ ਦੇ ਵਿੱਚ ਕਣਕ ਕਣਕ ਛੱਡੀ ਉਸ ਸਮੇਂ ਦਵਾਈ ਨੇ। ਵੀ ਕਹਿੰਦੇ ਲੋਕ ਸਾਡੇ ਦੇਖਣ ਆਏ, ਕਹਿੰਦੇ ਵੀ ਬਹੁਤ ਤਕੜੀ ਦਵਾਈ ਆ ਬਈ ਇਹ ਤਾਂ ਕਹਿੰਦੇ। ਤੇ ਬਾਈ ਦੇਖੋ, ਉਸ ਤੋਂ ਬਾਅਦ ਪਿਊਮਾ ਆ ਗਈ, ਇੱਕ ਹੋਰ ਆਉਂਦੀ ਹੁੰਦੀ ਸੀਗੀ, ਟੌਪਿਕ ਹੁੰਦੀ ਸੀਗੀ, ਉਹ ਆ ਗਈਆਂ। ਫਿਰ ਬਾਈ ਉਹ ਵੀ ਖਤਮ ਹੋ ਗਈਆਂ, ਉਹਨਾਂ ਨੇ ਵੀ ਮਾਰਨਾ ਛੱਡਤਾ। ਤੇ ਹੱਥਾਂ ਵਾਲੇ ਪੰਪਾਂ ਨਾਲ ਕਰਦੇ ਹੁੰਦੇ ਸੀਗੇ ਸਪਰੇਅ। ਤੇ ਉਦੋਂ ਬਾਅਦ ਬਾਈ ਤਰੱਕੀ ਦੇਖੋ ਕਿੰਨੀ ਆਪਣੀ ਹੁੰਦੀ ਗਈ ਗਾਹਾਂ ਤੋਂ ਗਾਹਾਂ। ਹੁਣ ਉਹ ਚੀਜ਼ਾਂ ਵੀ ਗਈਆਂ, ਹੱਥਾਂ ਨਾਲ ਸਪਰੇਹਾਂ ਵਾਲੀਆਂ ਵੀ ਲੰਘ ਗਈਆਂ। ਤੇ ਹੁਣ ਕਹਿੰਦੇ ਆਹ ਦਵਾਈਆਂ ਨਵੀਆਂ ਆਈਆਂ ਨੇ, ਇਹ ਕਰੋ, ਕਿਉਂਕਿ ਬਾਈ ਉਹ ਪੁਰਾਣੀਆਂ ਦਵਾਈਆਂ ਛੱਡ ਗਈਆਂ ਕੰਮ ਕਰਨੇ। ਤੇ ਹੁਣ ਬਾਈ ਆਹ ਬੰਦਿਆਂ ਵਾਲਾ ਵੀ ਕੰਮ ਚੱਕਤਾ। ਹੁਣ ਆਹ ਦੇਖੋ, ਆਹ ਘੋੜਾ ਜਿਹਾ ਆਉਂਦਾ ਸਪਰੇਅ ਕਰਕੇ, ਮੈਨੂੰ ਲੱਗਦਾ ਉਰੇ ਆਪਣੇ 5-6 ਕਿੱਲਿਆਂ 'ਚ ਕਰਾਉਣੀ ਆ। ਮੈਨੂੰ ਲੱਗਦਾ ਇਹਨੇ ਘੰਟਾ ਤਾਂ ਕੀ ਲਾਉਣਾ ਹੋਣਾ, ਘੰਟਾ ਦਾ ਕੀ ਲੱਗਣਾ ਹੋਣਾ, ਕਿਆਰੇ 'ਚ ਇੱਕ ਵਾਰੀ ਜਾਣਾ, ਇੱਕ ਵਾਰੀ ਆਉਣਾ। ਇਹ ਚੀਜ਼ ਆ। ਤੇ ਬਾਕੀ ਮੈਂ ਇਹੀ ਕਹਿਣਾ ਬਾਈ ਵੀ ਤਰੱਕੀ ਆਪਾਂ ਨੇ 82 83 ਵਾਲਿਆਂ ਨੇ ਇੰਨੀ ਹੁੰਦੀ ਦੇਖੀ ਆ ਨਾ ਵੀ ਗੱਲ ਛੱਡ ਦਿਓ। ਵੀ ਪਹਿਲਾਂ ਐਨ ਟਰੈਕਟਰ, ਟੁੱਟੇ ਜਿਹੇ ਟਰੈਕਟਰ ਹੁੰਦੇ ਹੁੰਦੇ ਤੇ ਕੋਲ, ਉਹਨਾਂ ਤੇ ਬੈਠੇ, ਤੇ ਉਦੋਂ ਬਾਈ ਅੱਜ ਆਪਾਂ ਆ ਕੇ ਇਹਦੇ ਵਿੱਚ ਬਾਈ ਸਭ ਤੋਂ ਬੜੀ ਨਾ ਮਿਹਨਤ ਕਰੀ ਆ ਨਾ ਜਿਹੜੀ, ਉਹ ਆਪਣੇ ਬਜ਼ੁਰਗਾਂ ਨੇ ਕਰੀ ਆ।
ਕਿਉਂਕਿ ਉਸ ਸਮੇਂ ਨਾ ਤਰੱਕੀ ਹੋ ਰਹੀ ਸੀਗੀ, ਆਪਣੇ ਬਜ਼ੁਰਗ ਮਿਹਨਤ ਕਰਦੇ। ਮੈਂ ਸੋਚਦਾ ਵੀ ਜਿਹੜੀ ਅਸਲੀ ਤਰੱਕੀ ਹੋਈ ਆ ਨਾ, ਉਹ ਆਪਣੇ ਬਜ਼ੁਰਗਾਂ ਨੇ। ਜਦੋਂ ਤਰੱਕੀ ਚੱਲ ਰਹੀ ਸੀਗੀ, ਦੇਸ਼ ਤਰੱਕੀ ਕਰ ਰਿਹਾ ਸੀਗਾ, ਤਾਂ ਆਪਣੇ ਬਜ਼ੁਰਗ ਉਦੋਂ ਖੂਨ ਪਸੀਨਾ ਮਿੱਟੀ ਨਾਲ ਮਿੱਟੀ ਹੋਏ ਵੇ ਹੁੰਦੇ। ਤੇ ਮੈਂ ਖੁਦ ਦੇਖਿਆ ਵੀ ਜਿਹੜਾ ਸਭ ਤੋਂ ਮਾੜਾ ਬੰਦਾ ਹੁੰਦਾ ਸੀ, ਵੀ ਇਹ ਐਂ ਲੱਗਦਾ ਹੁੰਦਾ ਸੀ ਵੀ ਇਹਨੇ ਕੰਮ ਘੱਟ ਕਰਨਾ, ਉਹਨੂੰ ਕਹਿੰਦੇ ਹੁੰਦੇ ਜਾਓ ਕੱਖ ਵੱਢ ਲਾ। ਹੁਣ ਇੱਕ ਕੱਖ ਵੱਢਣ ਨੂੰ ਇਹ ਬਹੁਤ ਬੜੀ ਚੀਜ਼ ਬਣਾਇਆ ਹੋਇਆ ਵੀ ਕੱਖ ਵੱਢਣੇ, ਵੀ ਮੈਂ ਆਪ ਖੁਦ ਕਹਿੰਦਾ ਬਾਈ ਮੇਤੋਂ ਨਹੀਂ ਵੱਢੇ ਜਾਂਦੇ ਕੱਖ ਕੁੱਖ, ਆਪਾਂ ਮੈਂ ਕਹਾਂ। ਤੇ ਕਹਿੰਦੇ ਅੱਗੇ ਕਿਹਾ ਉਹ ਬੰਦੇ ਨੂੰ ਜਾਂਦਾ ਹੁੰਦਾ ਸੀ ਵੀ ਕੱਖ ਵੱਢ ਲਾ। ਤੇ ਮੈਂ ਹੀ ਤਰੱਕੀ ਦੀ ਗੱਲ ਕਰ ਰਿਹਾ ਸੀਗਾ ਵੀ ਹੁਣ ਦੇਖੋ ਤੁਸੀਂ ਆਹ 3 ਕਿੱਲੇ ਨੇ, ਇਹਨਾਂ ਦੇ ਵਿੱਚ ਮੈਨੂੰ ਲੱਗਦਾ ਇਹਨੇ 20 ਮਿੰਟ ਲੱਗਣਗੇ ਇਹਨੂੰ ਉਰੇ ਸਪਰੇਅ ਕਰਨ ਨੂੰ। ਵੀ ਅੱਗੇ ਕਿੰਨੇ ਕਿੰਨੇ ਦਿਨ ਲੋਕ ਖੇਤਾਂ ਦੇ ਵਿੱਚ ਬੈਠ ਕੇ ਕਹਿੰਦੇ ਕਣਕ ਦੀ ਗੋਡੀ ਕਰਦੇ ਹੁੰਦੇ ਤੇ। ਦੇਖ ਲਓ ਵੀ ਤੁਸੀਂ ਤਰੱਕੀ, ਆਪਾਂ ਤਰੱਕੀ ਜਿੰਨੀ ਆਪਾਂ ਦੇਖ ਲਈ ਨਾ, ਤਰੱਕੀ ਕਿਸੇ ਨੇ ਨਹੀਂ ਦੇਖਣੀ ਹੈਗੀ। ਜਿਹਨੇ ਜਿਹੜੀ ਆਪਾਂ ਨੇ ਬਚਪਨ ਦੇ ਵਿੱਚ ਔਰ ਹੁਣ ਆਪਾਂ ਜਵਾਨੀ ਦੇ ਵਿੱਚ ਤਰੱਕੀ ਦੇਖ ਰਹੇ ਹਾਂ, ਇੰਨੀ ਤਰੱਕੀ ਕਿਸੇ ਨੇ ਨਹੀਂ ਦੇਖਣੀ ਹੈਗੀ। ਦੇਖੋ ਬਾਈ, ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਮਿਹਰਬਾਨੀ, ਧੰਨਵਾਦ।